ਆਪਾਂ ਇਸ ਵੇਲੇ ਅਜਨਾਲਾ ਸ਼ਹਿਰ ਦੇ ਵਿੱਚ ਅਜਨਾਲਾ ਚੋਗਾਵਾਂ ਰੋਡ ਦੇ ਉੱਤੇ ਜਿਹੜਾ ਖੜ੍ਹੇ। ਅਜਨਾਲਾ ਜਿਹੜੀ ਮੇਨ ਏਅਰਪੋਰਟ ਰੋਡ ਸੀਗੀ, ਡੇਰਾ ਬਾਬਾ ਨਾਨਕ ਰੋਡ ਸੀਗੀ, ਉਹ ਸ਼ਹਿਰ ਦੇ ਵਿੱਚ ਪਹਿਲਾਂ ਅਸੀਂ ਬਣਾਈ ਹੈ। ਫਿਰ ਫਤਿਹਗੜ੍ਹ ਚੂੜੀਆਂ ਰੋਡ ਜਿਹੜੀ ਉਹ ਬਣਾਈ। ਇਹ ਜਿਹੜੀ ਰੋਡ ਸੀ ਅਜਨਾਲਾ ਚੋਗਾਵਾਂ, ਪਿਛਲੇ ਪੰਦਰਾਂ ਸਾਲਾਂ ਤੋਂ ਬਹੁਤ ਬੁਰੀ ਹਾਲਤ ਸੀਗੀ, ਬਹੁਤ ਹੀ ਮਾੜੀ ਹਾਲਤ ਸੀਗੀ, ਕਿਸੇ ਨੇ ਨਹੀਂ ਬਣਾਈ। ਆਪਾਂ ਇਹਦੇ 'ਤੇ ਗਿਆਰਾਂ ਕਰੋੜ ਰੁਪਈਆ ਲਾ ਕੇ ਇਹਨੂੰ ਹੁਣ ਇਹਦਾ ਕੰਮ ਸ਼ੁਰੂ ਕੀਤਾ। ਪਹਿਲਾਂ ਪੱਥਰ ਪਾਇਆ ਸੀਗਾ, ਹੁਣ ਪੰਦਰਾਂ ਤਰੀਕ ਤੱਕ ਇਹਦੇ 'ਤੇ ਲੁੱਕ ਪੈਣੀ ਜਿਹੜੀ ਅੱਜ ਸ਼ੁਰੂ ਹੋਈ ਹੈ। ਇਹ ਸੜਕ ਜਿਹੜੀ ਆ ਚੋਗਾਵੇਂ ਤੋਂ ਵੀ ਅੱਗੇ ਲੰਘ ਜਾਂਦੀ ਹੈ, ਚੋਗਾਵੇਂ ਤੋਂ ਅੱਗੇ ਅਟਾਰੀ ਤੱਕ ਜਿਹੜੀ ਇਹ ਚੱਲ ਜਾਂਦੀ ਹੈ। ਸਾਰੀ ਸੜਕ ਏ ਵਨ ਬਣਾ ਦੇਣੀ ਹੈ ਤਾਂ ਜੋ ਲੋਕ ਸੌਖੇ ਹੋ ਜਾਣ। ਸਾਡਾ ਤਾਂ ਮਤਲਬ ਜਿਹੜਾ ਰਿਆੜਾਂ ਤੋਂ ਲੱਗ ਕੇ ਮੰਡੀ, ਦਾਣਾ ਮੰਡੀ ਅਤੇ ਆਹ ਸਾਰਾ ਇਲਾਕਾ ਜਿਹੜਾ ਹੈ, ਇਹ ਬਹੁਤ ਬੁਰੀ ਹਾਲਤ ਸੀਗੀ। ਸੋ ਉਹ ਮਤਲਬ ਜਿਹੜੀ ਪਹਿਲਾਂ ਸਾਡੇ ਪੀ ਡਬਲਿਊ ਡੀ ਦੇ ਅਧਿਕਾਰੀਆਂ ਨੇ, ਐਸ ਡੀ ਓ ਸਾਹਿਬ, ਜੇ ਈ ਸਾਹਿਬ ਸਾਰੇ ਸਾਡੇ ਨਾਲ ਆ, ਇਹਨਾਂ ਨੇ ਪਹਿਲਾਂ ਵੀ ਦੂਜੀਆਂ ਰੋਡਸ ਬਹੁਤ ਅੱਛੀਆਂ ਬਣਾਈਆਂ ਅਤੇ ਆਹ ਰੋਡ 'ਤੇ ਵੀ ਅੱਜ ਕੰਮ ਸ਼ੁਰੂ ਹੋ ਗਿਆ। ਅਤੇ ਮੈਂ ਕੰਮ ਦੇਖਣ ਆਇਆ ਸੀਗਾ ਕਿ ਕਿਸੇ ਤਰ੍ਹਾਂ ਦੀ ਕੰਮ ਦੇ ਵਿੱਚ ਕਮੀ ਨਾ ਹੋਵੇ ਜਾਂ ਜਿਹੜਾ ਮਟੀਰੀਅਲ ਪੈ ਰਿਹਾ ਉਹ ਕਿਸ ਤਰ੍ਹਾਂ ਉਹਦੇ 'ਚ ਕੋਈ ਮੁੜ ਕੇ ਸ਼ਿਕਾਇਤ ਨਾ ਕਰਨ ਲੋਕ, ਉਹ ਦੇਖਣ ਆਇਆ। ਉਹ ਬਹੁਤ ਵਧੀਆ ਮਟੀਰੀਅਲ ਪਾ ਰਹੇ ਔਰ ਇਹਦੀ ਫਾਈਨਲ ਜਿਹੜੀ ਆ ਉਹ ਅਜੇ ਫਰਵਰੀ 'ਚ ਜਾ ਕੇ ਹੋਊਗੀ। ਹੁਣ ਪਹਿਲਾਂ ਕਿਉਂਕਿ ਲੁੱਕ ਦਾ ਕੰਮ ਜਿਹੜਾ ਪੰਦਰਾਂ ਦਸੰਬਰ ਤੱਕ ਹੀ ਹੋ ਸਕਦਾ, ਉਹ ਤੋਂ ਬਾਅਦ ਬਾਕੀ ਆਪਾਂ ਪੰਦਰਾਂ ਫਰਵਰੀ ਤੋਂ ਬਾਅਦ ਜਿਹੜਾ ਦੁਬਾਰਾ ਜਦੋਂ ਧੁੱਪਾਂ ਲੱਗ ਗਈਆਂ ਦੁਬਾਰਾ ਮਤਲਬ ਜਿਹੜਾ ਸਟਾਰਟ ਕਰਾਂਗੇ। ਸੋ ਪੰਦਰਾਂ ਦਸੰਬਰ ਤੱਕ ਆਪਾਂ ਕਾਫੀ ਕਰ ਦੇਣਾ। ਜਿੱਦਾਂ ਸਾਰਾ ਅਜਨਾਲਾ ਪਿਛਲੇ ਪੰਦਰਾਂ ਸਾਲਾਂ ਤੋਂ ਲੋਕਾਂ ਦੇ ਸਿਰ 'ਚ ਵਿਚਾਰਿਆਂ ਦੇ 'ਚ ਘੱਟਾ ਪੈਂਦਾ, ਐਕਸੀਡੈਂਟ ਹੁੰਦੇ, ਮੋਟਰਸਾਈਕਲ ਗੱਡੀਆਂ ਲੋਕਾਂ ਦੀਆਂ ਟੁੱਟਦੀਆਂ। ਔਰ ਪੰਦਰਾਂ ਸਾਲ ਪਹਿਲਾਂ ਇੱਥੇ ਸੀਵਰੇਜ ਪੁੱਟ ਕੇ ਛੱਡਤਾ ਪਿਓ ਦੇ ਪੁੱਤਾਂ ਨੇ, ਮੁੜ ਕੇ ਨਾ ਸੜਕ ਬਣਾਈ ਨਾ ਸੀਵਰੇਜ ਵਾਲੇ ਟੋਏ ਪੋੜੇ। ਹੁਣ ਆ ਕੇ ਉਹ ਅਸੀਂ ਠੀਕ ਕਰਾਇਆ ਔਰ ਬੜੇ ਜੱਬਾਂ ਨਾਲ ਕਰਾਇਆ, ਬਹੁਤ ਮਤਲਬ ਸੀ ਐਮ ਸਾਹਿਬ ਨਾਲ ਮਤਲਬ ਮੀਟਿੰਗ ਕਰਕੇ ਬੜਾ ਔਖਾ ਹੋ ਕੇ ਮਤਲਬ ਜਿਹੜਾ ਇਹ ਆਪਾਂ ਕਰਾਇਆ। ਸੋ ਮੈਂ ਅੱਜ ਇਹ ਕੰਮ ਜਿਹੜਾ ਸੀਗਾ ਉਹ ਦੇਖਣ ਆਇਆ, ਕੰਮ ਬਹੁਤ ਵਧੀਆ ਕੁਆਲਿਟੀ ਦਾ ਕੰਮ ਹੋ ਰਿਹਾ, ਇਸ ਕਰਕੇ ਮੈਂ ਅੱਜ ਨਾਲ ਆਇਆ ਸੀ।
ਹਲਕੇ 'ਚ ਹੋਰ ਵੀ ਕਾਫੀ ਸੜਕਾਂ ਬਣਾਈ ਜਾ ਰਹੀਆਂ, ਜਾਲ ਵਿਛਾਏ ਜਾ ਰਹੇ ਕਰੋੜਾਂ ਰੁਪਏ।
ਮੈਂ ਕਿਹਾ ਤੁਸੀਂ ਪੰਜ ਸੜਕਾਂ ਤੁਹਾਨੂੰ ਉਦੋਂ ਦੱਸੀਆਂ ਸੀਗੀਆਂ, ਮਤਲਬ ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਕਰੀਬ ਸਤਾਈ ਕਰੋੜ ਦੀਆਂ ਉਹ ਮਤਲਬ ਜਿਹੜਾ ਉਹਦਾ ਕੰਮ ਹੋ ਰਿਹਾ। ਔਰ ਇੱਕ ਮੈਂ ਤੁਹਾਨੂੰ ਕੱਲ੍ਹ ਪਰਸੋਂ ਮਤਲਬ ਮੀਡੀਆ ਨੂੰ ਐਡਰੈਸ ਕਰੂੰਗਾ, ਤੁਹਾਨੂੰ ਮੈਂ ਡਿਟੇਲ ਦਊਂਗਾ ਕਿ ਸੀ ਐਮ ਸਾਹਿਬ ਨੇ ਹੋਰ ਸਾਡੀਆਂ ਕਿੰਨੀਆਂ ਸੜਕਾਂ ਮਨਜ਼ੂਰ ਕੀਤੀਆਂ। ਮੇਰਾ ਖਿਆਲ ਹੈ ਕਿ ਅਗਲੇ ਸਾਲ ਜੁਲਾਈ ਅਗਸਤ ਤੋਂ ਬਾਅਦ ਕੰਮ ਹੁਣ ਸ਼ੁਰੂ ਹੋ ਜਾਊਗਾ। ਅਜਨਾਲੇ ਦੀ ਇੱਕ ਵੀ ਸੜਕ ਦੀ ਇੱਦਾਂ ਦੀ ਰਹੂਗੀ ਜੀ ਜਿਹੜੀ ਖਰਾਬ ਹੋਊਗੀ, ਪੂਰੇ ਅਜਨਾਲੇ ਦੀ। ਸੀ ਐਮ ਸਾਹਿਬ ਨੇ ਬਹੁਤ ਪੈਸੇ ਦਿੱਤੇ ਆ। ਮੈਂ ਪਰਸੋਂ ਚੌਥਾ ਇਲੈਕਸ਼ਨ 'ਚ ਥੋੜ੍ਹਾ ਰੁੱਝੇ, ਦੋ ਦਿਨ ਬਾਅਦ ਮੀਡੀਆ ਨੂੰ ਮੈਂ ਡਿਟੇਲ ਦਊਂ ਕਿ ਕਿੰਨੀਆਂ ਸੜਕਾਂ ਜਿਹੜੀਆਂ ਤੁਹਾਨੂੰ ਮੈਂ ਜਿਹੜੇ ਆਰਡਰ ਹੈ ਗੌਰਮੈਂਟ ਦੇ ਉਹ ਦਊਂਗਾ।
ਔਰ ਮੈਂ ਬੜਾ ਮੇਰਾ ਮਨ ਖੁਸ਼ ਹੈ ਕਿ ਸੀਐਮ ਸਾਹਿਬ ਨੇ ਸਾਨੂੰ ਜਿਹੜਾ ਤੁਸੀਂ ਬੰਦ ਸੀਗਾ ਉਹਦੇ ਪੈਸੇ ਵੀ ਰਿਲੀਜ਼ ਕਰਤੇ। ਸਾਡਾ ਉਹਦਾ ਟੈਂਡਰ ਜਿਹੜਾ ਉਹ ਅਸੀਂ ਪਾ ਰਹੇ ਹਾਂ, ਸ਼ੁਰੂ ਹੋ ਚੱਲਿਆ। ਉਹ ਵੀ ਇਸ ਮਹੀਨੇ ਦੇ ਵਿੱਚ ਵਿੱਚ ਪੰਦਰਾਂ ਜਨਵਰੀ ਤੱਕ ਟੈਂਡਰ ਹੋ ਜਾਣਾ। ਉਹ ਵੀ ਕੰਮ ਅਸੀਂ ਮਤਲਬ ਜਿਹੜਾ ਮਾਰਚ ਇਕੱਤੀ ਤੋਂ ਪਹਿਲਾਂ ਪਹਿਲਾਂ ਸਾਨੂੰ ਵੀਹ ਕਰੋੜ ਰੁਪਈਆ ਸੀਐਮ ਸਾਹਿਬ ਨੇ ਦਿੱਤਾ, ਉਹ ਅਸੀਂ ਮਤਲਬ ਕਰਨਾ। ਸੜਕਾਂ ਦਾ ਜੀ ਪੂਰੇ ਪੂਰੇ ਅਜਨਾਲੇ ਦੇ ਵਿੱਚ ਸੜਕਾਂ ਦੀ ਕੋਈ ਸਮੱਸਿਆ ਨਹੀਂ ਰਹੂਗੀ ਜੀ। ਤੁਹਾਨੂੰ ਮੈਂ ਜਦੋਂ ਦੱਸੂਗਾ ਨਾ ਉਦੋਂ, ਜਦੋਂ ਤੁਹਾਨੂੰ ਲਿਸਟ ਫੜਾਊਂਗਾ ਤੇ ਤੁਸੀਂ ਵੀ ਲਿਸਟ ਪੜ੍ਹ ਕੇ ਕਹੋਗੇ ਕਿ ਇਤਿਹਾਸ 'ਚ ਕਦੀ ਇਦਾਂ ਨਹੀਂ ਹੋਇਆ ਕਿ ਇੰਨੀਆਂ ਸੜਕਾਂ ਕਿਸੇ ਮੁੱਖ ਮੰਤਰੀ ਨੇ। ਟੀਚਾ ਇੱਕ ਤਾਂ ਹੈਲਥ ਤੇ ਐਜੂਕੇਸ਼ਨ ਜਿਹੜਾ ਇਹਨੂੰ ਠੀਕ ਕਰਨਾ, ਇਹ ਆਪਾਂ ਠੀਕ ਕਰ ਰਹੇ ਹਾਂ, ਕਿਉਂਕਿ ਅਜਨਾਲੇ ਦੇ ਵਿੱਚ ਤਾਂ ਪਿਛਲੇ ਪੱਚੀ ਸਾਲ ਤੋਂ ਕਿਸੇ ਨੇ ਕੋਈ ਕੰਮ ਹੀ ਨਹੀਂ ਕੀਤਾ ਸੜਕਾਂ ਦਾ। ਟੋਏ ਗੋਡੇ ਗੋਡੇ, ਅੱਗੇ ਜਾ ਕੇ ਵੇਖੋ ਤੁਸੀਂ ਬਾਰਡਰ ਤੇ, ਮਤਲਬ ਦਰੀਏ ਮੂਸੇ ਵਾਲੇ ਪਾਸੇ, ਰੂੜੇ ਵਾਲੇ ਪਾਸੇ, ਨੰਗਲ ਸੋਲ, ਇੰਨੀ ਕੁ ਬੁਰੀ ਹਾਲਤ ਹੈ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਔਰ ਜਦੋਂ ਹੁਣ ਸੜਕਾਂ ਬਣ ਗਈਆਂ, ਲੋਕਾਂ ਨੂੰ ਵਿਚਾਰਿਆਂ ਨੂੰ ਹੋਊਗਾ ਕਿ ਵਾਕਿਆ ਕਿਸੇ ਨੇ ਕੰਮ ਕੀਤਾ। ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅਜਨਾਲੇ ਨੂੰ ਦਿਲ ਖੋਲ੍ਹ ਕੇ ਜਿਹੜੇ ਉਹ ਗੱਫੇ ਜਿਹੜੇ ਆ।
ਇੱਕੀ ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਕਿਵੇਂ ਦੀਆਂ ਤਿਆਰੀਆਂ ਕੀ?
ਨਹੀਂ ਨਹੀਂ ਪੂਰੇ ਪੰਜਾਬ 'ਚ ਤਿਆਰੀਆਂ। ਮੇਰੀ ਤਾਂ ਚਲੋ ਡਿਊਟੀ ਅੰਮ੍ਰਿਤਸਰ 'ਚ ਆ, ਪਰ ਪੂਰੇ ਪੰਜਾਬ 'ਚ ਪਾਰਟੀ ਦੀਆਂ ਤਿਆਰੀਆਂ। ਰਾਤੀ ਅਮਨ ਅਰੋੜਾ ਜੀ ਜਲੰਧਰ ਅਸੀਂ ਮਿਲੇ ਸੀਗੇ। ਪੂਰੇ ਪੰਜਾਬ ਦੇ ਵਿੱਚ ਹੁਣੇ ਚੀਮਾ ਸਾਹਿਬ ਨਾਲ ਸੀਗੇ ਵਿੱਤ ਮੰਤਰੀ। ਪੂਰੇ ਪੰਜਾਬ ਦੇ ਵਿੱਚ ਤਿਆਰੀਆਂ ਜਿਹੜੀਆਂ ਅਸੀਂ ਮੁਕੰਮਲ ਕਰ ਲਈਆਂ, ਉਹ ਸਾਰੇ ਸ਼ਹਿਰਾਂ ਦੇ ਵਿੱਚ ਆਪਣੇ ਮੇਅਰ ਬਣਨਗੇ, ਬਹੁਤ ਵੱਡੀ ਜਿੱਤ ਹੋਊਗੀ। ਹਾਂ,
ਸਕਰੀਨਿੰਗ ਕਮੇਟੀ ਦੇ ਇੰਚਾਰਜ ਕਦੋਂ ਤੱਕ ਟਿਕਟਾਂ ਅਨਾਉਂਸ ਕਰ ਦਿੱਤੀਆਂ ਜਾਣਗੀਆਂ?
ਅੰਮ੍ਰਿਤਸਰ ਸਕਰੀਨਿੰਗ ਕਮੇਟੀ ਦੇ ਇੰਚਾਰਜ ਅਰਵਿੰਦ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ ਲਾਇਆ, ਤੇ ਮੈਨੂੰ ਲੱਗਦਾ ਕਿ ਅਸੀਂ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਟਿਕਟਾਂ ਸਾਰੀਆਂ ਅਨਾਉਂਸ ਕਰ
ਅਜਨਾਲੇ ਵਿੱਚ ਵੀ ਦੋ ਹੋ ਰਹੀਆਂ।
ਹਾਂ, ਅਜਨਾਲੇ ਦੀਆਂ ਵੀ ਦੋ ਅਨਾਉਂਸ ਹੋ ਜਾਣਗੀਆਂ। ਉਹ ਵੀ ਸਕਰੀਨਿੰਗ ਕਮੇਟੀ ਨੂੰ ਨਾਂ ਭੇਜਤੇ, ਉੱਤੇ ਭੇਜਤੇ ਅਸੀਂ, ਉਹ ਵੀ ਦੋ ਹੋ ਜਾਣਗੀਆਂ, ਕਿਉਂਕਿ ਹਾਲੇ ਮੇਰਾ ਤਾਂ ਸ਼ਹਿਰ ਆ, ਪਰ ਦਿਹਾਤੀ ਏਰੀਏ ਦੇ ਵਿੱਚ ਸਾਡੇ ਸਰਦਾਰ ਲਾਲਜੀਤ ਸਿੰਘ ਭੁੱਲਰ ਇੰਚਾਰਜ ਨੇ, ਉਹਨਾਂ ਨੂੰ ਦੋਵੇਂ ਨਾਂ ਭੇਜਤੇ, ਉਹ ਅਨਾਉਂਸ ਕਰ ਦੇਣਗੇ ਇੱਕ ਅੱਧੇ ਦਿਨ ਦੇ ਵਿੱਚ ਅਨਾਉਂਸ ਹੋ ਜੂਗੇ।
ਕਿਵੇਂ
ਜਿੱਤਾਂਗੇ, ਅਜਨਾਲਾ ਵੀ ਜਿੱਤਾਂਗੇ, ਅੰਮ੍ਰਿਤਸਰ ਵੀ ਜਿੱਤਾਂਗੇ, ਰਾਜਾ ਸਾਂਸੀ ਵੀ ਜਿੱਤਾਂਗੇ।
ਵੋਟ
ਸਾਡੇ ਲਾਗੇ ਰਾਜਾ ਸਾਂਸੀ ਆ, ਰਾਜਾ ਸਾਂਸੀ ਵੀ ਜਿੱਤਾਂਗੇ।
ਵੋਟਰਾਂ ਨੂੰ ਕੀ ਅਪੀਲ ਰਹੂਗੀ ਪੰਜਾਬ ਦੇ ਨੂੰ?
ਨਹੀਂ, ਲੋਕਾਂ ਨੂੰ ਇਹੀ, ਵੋਟਰਾਂ ਨੂੰ ਇਹੀ ਅਪੀਲ ਹੈ ਕਿ ਢਾਈ ਸਾਲਾਂ ਦੇ ਵਿੱਚ ਜਿੰਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ ਸਰ, ਉਸ ਕੰਮ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੀ ਵੋਟ ਪਾਉਣੀ ਹੈ, ਤਾਂ ਹੀ ਅਗਲੇ ਦੋ ਢਾਈ ਸਾਲ ਜਿਹੜੇ ਰਹਿੰਦੇ ਆ, ਬਾਕੀ ਵਿਕਾਸ ਆਪਾਂ ਤਾਂ ਹੀ ਕਰ ਪਾਵਾਂਗੇ ਜੇ ਸਰਕਾਰ ਨੂੰ ਮਜ਼ਬੂਤ ਕਰਾਂਗੇ। ਸੋ ਸਭ ਨੂੰ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਹੈ, ਝਾੜੂ ਨੂੰ ਵੋਟ ਪਾਉਣੀ ਹੈ, ਜਿੱਥੇ ਜਿੱਥੇ ਉਹਨਾਂ ਦੇ ਕੈਂਡੀਡੇਟ ਉਹਨਾਂ ਨੂੰ ਜਿਹੜਾ ਤਕੜੀ ਜਿੱਤ ਜਿਹੜੀ ਆ ਉਹ ਦੇਣੀ।